ਅੱਜ ਆਪਾਂ ਕਾਟਨ ਦੀ ਕਾਫੀ ਜ਼ਿਆਦਾ ਡਿਜ਼ਾਈਨਸ ਐਡ ਕੀਤੇ ਨੇ। ਕਾਟਨ ਦੀ ਅਲੱਗ-ਅਲੱਗ ਵੈਰਾਈਟੀ ਜਿਹੜੀ ਉਹ ਐਡ ਕੀਤੀ ਹੋਈ, ਜਿਵੇਂ ਕਿ ਮਸਲੀਨ ਕਾਟਨ ਆਏਗੀ ਐਂਡ ਇਹ ਲੀਲਨ ਕਾਟਨ ਇਸ ਵਾਰ ਇਹ ਟ੍ਰੈਂਡ ਵਿੱਚ ਰਹੇਗੀ। ਇਹਦੇ ਵਿੱਚ ਕਾਫੀ ਸੂਟ ਬਣ ਕੇ ਰੈਡੀ ਹੋ ਰਹੇ ਨੇ। ਇਹ ਔਰਗੈਂਜ਼ਾ ਦਾ ਸਟਾਕ ਦੁਬਾਰਾ ਆ ਚੁੱਕਿਆ, ਜਿਨ੍ਹਾਂ ਦੀ ਬੁਕਿੰਗ ਰਹਿ ਚੁੱਕੀ ਸੀ, ਪਲੀਜ਼ ਆਪਣੇ ਆਪਣੇ ਕਲਰ ਚੈੱਕ ਕਰਕੇ ਤੁਸੀਂ ਬੁਕਿੰਗ ਕਰ ਸਕਦੇ ਹੋ। ਵਿਦ ਦੁਪੱਟਾ ਨਾਲ ਆਉਣਗੇ, ਕਲਰ ਆਪਸ਼ਨ ਹੈਗੇ ਇਹਦੇ ਵਿੱਚ। ਐਂਡ ਇਹ ਹੁੰਦੀ ਹੈ ਜੀ ਪਿਓਰ ਕਾਟਨ। ਇਹਨਾਂ ਦੇ ਸਪੈਸ਼ਲ ਨੈਕ ਡਿਜ਼ਾਈਨ ਵਾਲੇ ਅੱਜ ਸੂਟ ਆਪਾਂ ਐਡ ਕੀਤੇ ਹੋਏ ਨੇ, ਕਿਉਂਕਿ ਕਾਫੀ ਜ਼ਿਆਦਾ ਡਿਮਾਂਡ ਰਹਿੰਦੀ ਗਰਲਸ ਦੇ ਵਿੱਚ। ਕਲਰਸ ਆਪਸ਼ਨ ਬਹੁਤ ਜ਼ਿਆਦਾ ਪਿਆਰੀ ਤੇ ਪਿਓਰ ਦੇ ਦੁਪੱਟੇ ਆਣਗੇ ਇਹਨਾਂ ਦੇ ਨਾਲ। ਐਂਡ ਇਹ ਵੀ ਲੀਲਨ ਕਾਟਨ ਦੇ ਵਿੱਚ ਆਉਣਗੇ ਜੀ, ਬਹੁਤ ਜ਼ਿਆਦਾ ਸੋਹਣੇ ਨੈਕ ਡਿਜ਼ਾਈਨ, ਸ਼ਰਟਾਂ ਦੇ ਉੱਪਰ ਬੂਟੀਆਂ ਆਉਣਗੀਆਂ। ਇਹ ਮੋਡਾਲ ਸਿਲਕ ਦੇ ਸੂਟ ਆ ਜੀ, ਨਾਲ ਦੁਪੱਟੇ ਕਾਫੀ ਹੈਵੀ ਬਣੇ ਹੋਏ ਨੇ। ਸਾਰਿਆਂ ਦੇ ਪ੍ਰਾਈਸ ਆਪਾਂ ਨਾਲ ਮੈਂਸ਼ਨ ਕੀਤੇ ਹੋਏ ਨੇ। ਇਹ ਖਾਦੀ ਲੀਲਨ ਕਾਟਨ ਹੈ ਜੀ, ਬਹੁਤ ਜ਼ਿਆਦਾ ਸੋਹਣਾ ਇਹ ਸਟਾਕ ਹੁੰਦਾ। ਐਂਡ ਇਹ ਵਾਲੇ ਹੈਗੇ ਜੀ ਪਿਓਰ ਲਿਓਨ ਕਾਟਨ, ਜਿਹਨੂੰ ਕਹਿ ਦਿੰਦੇ ਪਾਕਿਸਤਾਨੀ ਸਟਾਈਲ ਦੇ ਵਿੱਚ। ਐਂਡ ਇਹ ਫੈਬਰਿਕ ਬਹੁਤ ਜ਼ਿਆਦਾ ਪਿਆਰਾ ਹੁੰਦਾ, ਥੋੜਾ ਕੋਸਟਲੀ ਜੋ ਜ਼ਰੂਰ ਹੁੰਦਾ ਹੈ, ਸਰਦਾਰੀ ਟਾਈਪ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਹੈ ਜੀ ਇਹ।